ਕੋਠੀ ਚਲੋ ਕੋਠੀ ਬਾਬਾ ਜੀ, ਕੋਠੀ, ਕੋਠੀ, ਕੋਠੀ।
ਉਰੀ ਖੜ ਜਾਓ ਯਾਰ, ਉਰੀ ਖੜ ਜਾਓ ਸਾਰੇ ਵੀਰੇ, ਉਰੀ ਖੜ ਜਾਓ। ਉਰੀ ਆਉਣਗੇ ਜੀ, ਉਰੀ ਆਉਣਗੇ। ਉਰੀ ਖੜ ਜਾਓ, ਉਰੀ, ਉਰੀ।
ਬੰਦਾ ਨਾਲੇ ਅੰਦਰ ਭੈਣ ਤੇ ਖੜੇ ਆ ਵੀ।
ਇੱਕ ਮਿੰਟ, ਗਾਲ।
ਜਿਹੜਾ ਫੈਸਲਾ
ਰਜਿੰਦਰ ਜੀ, ਅੱਜ ਕਿਵੇਂ ਦੇਖਦੇ ਹੋ ਕਿ ਅੱਜ ਕੋਰਟ ਦੇ ਵਿੱਚ ਜਿਹੜਾ ਫੈਸਲਾ ਆਇਆ ਹੈਗਾ, ਉਸ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਫੈਸਲਾ ਉਹ ਇੱਕ ਤਰਫ ਹੈ। ਅਸੀਂ ਇਹਦੇ ਵਿੱਚ ਅਪੀਲ ਦੇ ਵਿੱਚ ਜਾਵਾਂਗੇ। ਜਿਹੜੀ ਸਜ਼ਾ ਉਹ ਸਸਪੈਂਡ ਹੋ ਚੁੱਕੀ ਹੈ, ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਇੱਕ ਪਰਿਵਾਰਕ ਝਗੜਾ ਹੈ, ਪਰਿਵਾਰਕ ਲੜਾਈ ਹੈ, ਜਿਹਦੇ ਵਿੱਚ ਅਸੀਂ 14-15 ਸਾਲਾਂ ਤੋਂ ਧੱਕੇ ਖਾਂਦੇ ਫਿਰ ਰਹੇ ਹਾਂ ਔਰ 2008 ਤੋਂ ਇਹ ਕੇਸ ਚੱਲ ਰਿਹਾ ਹੈ। ਅੱਜ ਇੱਥੋਂ ਨਿਬੜਿਆ, ਇਹ ਪਰਿਵਾਰ ਦੀ ਲੜਾਈ ਅੱਗੇ ਵਧ ਰਹੀ ਹੈ ਔਰ ਅਗਲੇ ਨੇ ਅੱਗੇ ਚਲੇ ਜਾਣਾ ਹੈ। ਸੋ ਇਸ ਕਰਕੇ ਜਿਹੜੇ ਅਸੀਂ ਲੋਕ ਹਾਂ, ਅਸੀਂ ਪਰੇਸ਼ਾਨੀ ਦੇ ਦੌਰ ਚੋਂ ਲੰਘ ਰਹੇ ਹਾਂ, ਇਹਦੇ ਵਿੱਚੋਂ ਇਸ ਤੋਂ ਵੱਧ ਕੋਈ ਗੱਲ ਨਹੀਂ। ਪਰ ਅੱਜ ਸਜ਼ਾ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਜਿਹੜੀ ਸਜ਼ਾ ਹੋਈ ਹੈ, ਪਰ ਲੇਕਿਨ ਇਹ ਕੰਪਰੋਮਾਈਜ਼ ਹੋਣ ਤੋਂ ਬਾਅਦ, ਉਸ ਤੋਂ ਬਾਅਦ ਪਰਿਵਾਰ ਦਾ ਇਹ ਮਸਲਾ ਸੀ ਜਿਹੜਾ ਨਿਬੜ ਗਿਆ ਸੀ, ਲੇਕਿਨ ਸਾਨੂੰ 7, 8, 9 ਬੰਦਿਆਂ ਨੂੰ ਫਿਰ ਵੀ ਇਹਦੇ ਵਿੱਚ ਬਾਰ-ਬਾਰ ਘੜੀਸਿਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡਾ ਕੋਈ ਦੋਸ਼ ਨਹੀਂ। ਸਾਡੇ ਖਿਲਾਫ ਜਿਹੜਾ ਪਰਚਾ 100% ਝੂਠਾ ਦਰਜ ਹੋਇਆ ਸੀ ਔਰ ਇਸ ਪਰਚੇ ਦੇ ਵਿੱਚ ਮੇਰਾ ਕੋਈ ਸੰਬੰਧ ਨਹੀਂ ਔਰ ਮੈਂ ਨਾ ਇਸ ਲੜਾਈ ਦੇ ਵਿੱਚ ਸ਼ਾਮਲ ਸੀ, ਲੇਕਿਨ ਸਰਾਸਰ ਇੱਕ ਧੱਕਾ ਹੈ ਜਿਹੜਾ ਉਹ ਅੱਜ ਸਾਡੇ ਨਾਲ ਹੋਇਆ।
ਤੁਸੀਂ ਅੱਗੇ
ਸਮਝਦੇ ਹੋ ਤੁਸੀਂ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਧੱਕੇ ਨਾਲ ਸਮਝੌਤਾ ਹੋ ਚੁੱਕਿਆ ਸੀ, ਫਿਰ ਕਿਸ
ਧੱਕੇ ਨਾਲ ਨਹੀਂ ਮੈਂ ਕਿਹਾ, ਮੈਂ ਧੱਕੇ ਨਾਲ ਨਹੀਂ ਕਿਹਾ।
ਸਮਝੌਤਾ ਹੋ ਚੁੱਕਿਆ ਸੀ, ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਹੋਇਆ?
ਉਸ ਤੋਂ ਬਾਅਦ ਰਜਿੰਦਰ ਦੀਪਾ ਜੀ ਕੰਪਲੇਂਟ ਉਹਨਾਂ ਨੇ ਇੱਥੇ ਰੱਖੀ, ਕੰਪਲੇਂਟ ਤੋਂ ਬਾਅਦ ਇਹ ਉਹ ਪੋਜੀਸ਼ਨ ਅੱਜ ਇੱਥੇ ਪਹੁੰਚੀ ਹੈ। ਸੋ ਉਹਦੇ ਵਿੱਚ ਇਹ ਜਿਹੜਾ ਫੈਸਲਾ ਉਸ ਕੰਪਲੇਂਟ ਦੇ ਵਿੱਚ ਇਸਤਗਾਸੇ ਦੇ ਵਿੱਚ ਇਹ ਫੈਸਲਾ ਹੋਇਆ।
ਅੱਗੇ ਤੁਸੀਂ ਕੀ ਕਰੋਗੇ ਜੀ, ਅੱਗੇ ਅਪੀਲ 'ਚ ਜਾਂ
ਸਾਡਾ ਹੱਕ ਹੈ ਅਪੀਲ ਦੇ ਵਿੱਚ ਜਾਣਾ, ਅਸੀਂ ਅਪੀਲ ਦੇ ਵਿੱਚ ਤਾਂ ਜਾਵਾਂਗੇ ਨਾ, ਸਾਡਾ ਹੱਕ ਹੈ ਉਹਦਾ ਅਖਲਾਕੀ ਤੌਰ ਤੇ।
ਸੁਸ਼ੀਲ ਕੁਮਾਰ ਵਸ਼ਿਸ਼ਟ ਹੈ ਜੀ। ਅੱਜ ਇਹਦੀ ਆਪਣਾ 20 ਤਾਰੀਖ ਨੂੰ ਪਹਿਲਾਂ ਆਰਗੂਮੈਂਟ ਹੋ ਚੁੱਕੀ ਸੀ ਦੋਨਾਂ ਧਿਰਾਂ ਦੀ, ਤੇ ਅੱਜ ਜੱਜ ਸਾਹਿਬ ਨੇ ਆਪਣਾ ਫੈਸਲਾ ਦੇ ਕੇ ਇਹਨਾਂ ਨੌਵੇਂ ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ ਹੈ ਤੇ 2-2 ਸਾਲ ਦੀ ਇਹਨਾਂ ਨੂੰ ਕਨਵਿਕਸ਼ਨ ਕਰੀ ਹੈ। ਪੋਲੀਟੀਕਲ ਕੈਰੀਅਰ ਵਾਸਤੇ ਤਾਂ ਲੀਗਲੀ ਦੱਸ ਸਕਦੇ ਹਾਂ, ਪੋਲੀਟੀਕਲ ਕੈਰੀਅਰ ਬਾਰੇ ਅਸੀਂ ਕੁਝ ਨਹੀਂ। ਐਜ਼ ਪਰ ਲਾ ਜੋ ਪ੍ਰੋਵੀਜ਼ਨ ਹੈ ਵੀ ਜੇ 2 ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਅਸੈਂਬਲੀ ਜਿਹੜੀ ਸੀਟ ਹੈ ਉਹ ਖਤਮ ਹੋ ਜਾਂਦੀ ਹੈ, ਵੇਕੈਂਟ ਹੋ ਜਾਂਦੀ ਹੈ।
ਇਹਦੇ ਵਿੱਚ
ਹਾਂ, ਉਰੇ ਲੋਅਰ ਕੋਰਟ ਨਾਲ ਦੀਆਂ ਜ਼ਮਾਨਤ ਹੋ ਜਾਏਗੀ ਜੋ ਆਪਣਾ ਜੇਕਰ ਐਪਲੀਕੇਸ਼ਨ ਦੇਣਗੇ ਉਹ ਸਜ਼ਾ ਸਸਪੈਂਡ ਕਰਨ ਦੀ।
ਤੇਜਪਾਲ ਭਾਰਦਵਾਜ। ਦੇਖੋ, ਇਹ ਕਾਫੀ ਪੁਰਾਣਾ ਕੇਸ ਹੈ, 2008 ਦੀ ਗੱਲ ਹੈਗੀ ਆ, ਜਦੋਂ ਦੀਪਾ ਜੀ ਦੇ ਘਰ ਆ ਕੇ ਅਮਨ ਅਰੋੜਾ, ਉਹਨਾਂ ਦੀ ਮਾਤਾ ਤੇ ਹੋਰ ਕਾਫੀ ਬੰਦੇ ਸੀ, 8-9 ਵਿਅਕਤੀ ਸੀ, ਉਹਨਾਂ ਦੇ ਘਰ ਆ ਕੇ ਅਟੈਕ ਕੀਤਾ ਤੇ ਇਹਨਾਂ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਸੰਬੰਧ ਵਿੱਚ ਦੀਪਾ ਜੀ ਨੇ ਪੁਲਿਸ ਨੂੰ ਕੰਪਲੇਂਟ ਕੀਤੀ, ਪਰ ਪੁਲਿਸ ਨੇ ਕੋਈ ਗੌਰ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਦੀਪਾ ਜੀ ਨੂੰ ਅਖੀਰ 'ਚ ਅਦਾਲਤ ਦਾ ਸਹਾਰਾ ਲੈਣਾ ਪਿਆ ਤੇ ਪ੍ਰਾਈਵੇਟ ਕੰਪਲੇਂਟ ਕੀਤੀ। ਅੱਜ ਤਕਰੀਬਨ 14-15 ਸਾਲਾਂ ਬਾਅਦ ਉਹਦਾ ਅੱਜ ਫੈਸਲਾ ਹੋਇਆ, ਜਿਹਦੇ ਵਿੱਚ ਅਮਨ ਅਰੋੜਾ ਤੇ ਉਹਦੇ ਸਾਥੀਆਂ ਨੂੰ ਸੈਕਸ਼ਨ 452 ਵਿੱਚ 2 ਸਾਲ ਦੀ ਸਜ਼ਾ, ਇੱਕ 323, 148, 149 ਚ 101 ਸਾਲ ਦੀ ਸਜ਼ਾ ਤੇ 5-5 ਹਜ਼ਾਰ ਰੁਪਇਆ ਜੁਰਮਾਨਾ ਕੀਤਾ। ਇਸ ਤੋਂ ਪਹਿਲਾਂ ਦੇਖੋ ਬਣਦੀ 307 ਸੀ, ਲੇਕਿਨ 307 ਲਾਈ ਨਹੀਂ ਕੋਰਟ ਨੇ। 452 IPC, 323 IPC, 148, 149 IPC। ਇਹ ਤਾਂ ਪਤਾ ਹੀ ਆ ਵੀ ਮਤਲਬ ਜਿਹੜੇ ਆਪਣਾ ਅਮਨ ਅਰੋੜਾ ਦੀਪਾ ਜੀ ਦੇ ਸਾਲਾ ਲੱਗਦੇ ਨੇ ਤੇ ਅਮਨ ਅਰੋੜਾ ਆਪਣਾ ਰਜਿੰਦਰ ਦੀਪਾ ਜੀ ਜੀਜਾ ਲੱਗਦੇ ਨੇ। ਇਹਨਾਂ ਵਿੱਚ ਅਮਨ ਅਰੋੜਾ ਜੀ ਇਹ ਚਾਹੁੰਦੇ ਸੀ ਵੀ ਰਜਿੰਦਰ ਦੀਪਾ ਜਿਹੜਾ ਹੈਗਾ ਉਹਨਾਂ ਨੂੰ ਪੋਲਿਟਿਕਸ ਅੱਗੇ ਨਹੀਂ ਆਉਣ ਦੇ ਰਿਹਾ ਹੈਗਾ, ਵੀ ਕਿਸੇ ਨਾ ਕਿਸੇ ਢੰਗ ਨਾਲ ਇੱਥੋਂ ਇਹਨਾਂ ਨੂੰ ਕੱਢਿਆ ਜਾਵੇ। ਉਸ ਸੰਬੰਧ ਵਿੱਚ ਝਗੜਾ। ਜੇ 2 ਸਾਲ ਦੀ ਸਜ਼ਾ ਹੋਵੇ ਤਾਂ ਜ਼ਮਾਨਤ ਹੋ ਜਾਂਦੀ ਹੈ, ਇੱਥੇ ਹੀ ਹੋ ਜਾਂਦੀ ਹੈ।
ਠੀਕ ਹੈ ਸਰ, ਤਾਂ ਤੁਹਾਡੀ
ਔਰ ਅਗਲੀ ਕਾਰਵਾਈ ਇਹ ਹੋਊਗੀ, ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ ਜਿਹੜੀ ਅਸੈਂਬਲੀ ਸੀਟ ਹੈਗੀ ਆ ਉਹ ਵੇਕੈਂਟ ਹੋ ਜੂਗੀ, ਤੇ ਦੂਜਾ ਜਿਹੜੇ ਹੈਗੇ ਡਿਸਕੁਆਲੀਫਾਈ ਹੋ ਗਏ ਇਹ ਇਮੀਡੀਏਟ ਇਫੈਕਟ।
ਠੀਕ ਹੈ ਸਰ।
ਤੇ ਉੱਥੇ ਹੁਣ ਇਹ ਸੰਗਰੂਰ ਅਪੀਲ ਕਰਨਗੇ ਸੈਸ਼ਨ ਕੋਰਟ 'ਚ, ਉੱਥੇ ਦੀਪਾ ਜੀ ਵੀ ਕਾਰਵਾਈ ਕਰਨਗੇ ਵੀ ਇਹਨਾਂ ਦੀ ਜਿਹੜੀ ਹੈਗੀ ਆ ਸਜ਼ਾ ਸਸਪੈਂਡ ਨਾ ਹੋਵੇ।
ਪਹਿਲਾਂ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ, ਜਿਵੇਂ ਕਹਿੰਦੇ ਆ ਕਿ ਇਸ ਪ੍ਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ 15 ਸਾਲ ਪੁਰਾਣਾ ਕੇਸ ਹੈ। 3/3/2008 ਨੂੰ ਸੁਨਾਮ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉਹਦੇ ਵਿੱਚ ਤਕਰੀਬਨ ਸਵੇਰੇ 10 ਕੁ ਵਜੇ ਮਾਤਾ ਪਰਮੇਸ਼ਵਰੀ ਦੇਵੀ, ਜਿਹੜੇ ਮਦਰ ਹੈ ਅਮਨ ਅਰੋੜਾ ਦੇ, ਉਹ ਕੁਝ ਬੰਦਿਆਂ ਨਾਲ, ਮਿਸਤਰੀ ਮਜ਼ਦੂਰਾਂ ਨਾਲ ਆ ਕੇ ਮੇਰੇ ਘਰ ਦੇ ਵਿੱਚ ਕਬਜ਼ਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਰ ਰਹੇ ਸੀ। ਮੈਂ ਚੰਡੀਗੜ੍ਹ ਸੀਗਾ ਔਰ ਮੇਰੇ ਪੀਏ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਮਾਤਾ ਜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਉੱਥੋਂ ਹੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਇਸ ਤਰ੍ਹਾਂ ਹੋ ਰਿਹਾ। ਉਹਨਾਂ ਨੇ ਐਸਐਚਓ ਨੂੰ ਭੇਜਿਆ ਵੀ ਔਰ ਉਹ ਰੋਕ ਕੇ ਵੀ ਗਏ। ਰੋਕ ਕੇ ਉਹ ਚਲੇ ਗਏ, ਪਰ ਇਹ ਹਟੇ ਨਹੀਂ। ਇਹ ਕਬਜ਼ਾ ਕਰਨ ਦੀ ਉਹ ਦੀਵਾਰ ਜੀ ਖੜੀ, ਦੋ ਪੋਰਸ਼ਨਾਂ ਦੇ ਵਿੱਚ ਦੀਵਾਰ ਸੀ, ਉਹ ਖੜੀ ਕਰਦੇ ਰਹੇ। ਮੈਂ ਤਕਰੀਬਨ 2 ਵਜੇ ਚੱਲ ਕੇ ਚੰਡੀਗੜ੍ਹੋਂ 4:30 4:45 ਵਜੇ ਚੰਡੀਗੜ੍ਹ ਪਹੁੰਚਿਆ। ਆ ਕੇ ਮੈਂ ਬੇਨਤੀ ਕੀਤੀ, ਮਾਤਾ ਜੀ ਇਹ ਗੱਲ ਗਲਤ ਹੈ, ਮੈਂ ਰਿਹਾਇਸ਼ ਹੈ, ਮੈਂ ਇੱਥੇ ਰਹਿ ਰਿਹਾ, ਤੁਸੀਂ ਇਹ ਕਰ ਰਹੇ ਹੋ, ਗਲਤ ਕਰ ਰਹੇ ਹੋ। ਇੰਨੇ ਨੂੰ ਅਮਨ ਅਰੋੜਾ ਆਪਣੇ 15-20 ਸਾਥੀਆਂ ਨਾਲ, ਡਾਂਗਾਂ ਨਾਲ, ਰੋਡਾਂ ਨਾਲ ਆ ਕੇ ਮੇਰੇ ਤੇ ਮੇਰੀ ਵਾਈਫ ਤੇ ਉਹਨਾਂ ਨੇ ਅਟੈਕ ਕੀਤਾ, ਮੇਰੇ ਸੱਟਾਂ ਮਾਰੀਆਂ, ਮਾਰਦੇ ਕੁੱਟਦੇ ਮੈਨੂੰ ਅਸੀਂ ਚਲੋ ਉੱਥੇ ਸੱਟਾਂ ਵੱਜੀਆਂ। ਤਾਂ ਇੰਨੇ ਨੂੰ ਡੀਐਸਪੀ ਸਾਹਿਬ ਆ ਗਏ ਔਰ ਆ ਕੇ ਉਹਨਾਂ ਨੇ ਮੌਕਾ ਵੇਖਿਆ ਕਿ ਹਾਂ ਵਾਕਈ ਇਹ ਗਲਤ ਹੋਇਆ, ਤੁਹਾਡੇ ਪੋਜੈਸ਼ਨ 'ਚ ਹੈ, ਤੁਹਾਡਾ ਘਰ ਹੈ, ਇੱਥੇ ਆ ਕੇ ਇਹਨਾਂ ਨੇ ਧੱਕਾ ਕੀਤਾ। ਮੈਂ ਵੀ ਦਾਖਲ ਹੋ ਗਿਆ, ਅਮਨ ਅਰੋੜਾ ਵੀ ਦਾਖਲ ਹੋ ਗਿਆ। ਪਰ ਸਵੇਰੇ ਮੈਨੂੰ ਚਲੋ ਛੁੱਟੀ ਕਰਤੀ, ਪਰ ਬਾਅਦ 'ਚ ਪਤਾ ਲੱਗਿਆ ਕਿ ਮੇਰੇ ਤੇ ਹੀ 307 ਦਾ ਪਰਚਾ ਪੁਲਿਸ ਨੇ ਬਣਾਤਾ ਔਰ ਮੇਰੇ ਰਾਤ ਨੂੰ ਬਿਆਨ ਤਾਂ ਹੋ ਗਏ ਸੀ, ਪਰ ਮੈਂ ਪਤਾ ਕਰਦਾ ਰਿਹਾ ਪੁਲਿਸ ਤੋਂ ਕਿ ਮੇਰੀ ਵੱਲੋਂ ਵੀ ਕੋਈ ਕੰਪਲੇਂਟ ਕਰ ਰਹੀ ਆ। ਮੈਨੂੰ ਲਾਰਾ ਲਾਉਂਦੇ ਰਹੇ ਕਿ ਕੰਪਲੇਂਟ ਕਰ ਰਹੇ ਆ, ਪਰ ਕੋਈ ਕ੍ਰਾਸ ਕੇਸ ਨਹੀਂ ਕੀਤਾ। 5-4 ਮਹੀਨੇ ਬਾਅਦ ਜਦੋਂ ਪਤਾ ਲੱਗਿਆ ਚਲਾਨ ਵੀ ਪੇਸ਼ ਕਰਤਾ ਪੁਲਿਸ ਨੇ ਔਰ ਮੇਰੇ ਤੇ ਹੀ ਪਰਚਾ ਪਾਤਾ। ਫਿਰ ਮੈਂ ਕੋਰਟ ਦਾ ਆਸਰਾ ਲਿਆ ਔਰ ਕੋਰਟ 'ਚ ਆ ਕੇ ਇੱਕ ਪ੍ਰਾਈਵੇਟ ਕੰਪਲੇਂਟ ਪਾਈ, ਇਸਤਗਾਸਾ ਪਾਇਆ ਤੇ ਮੇਰਾ ਉਦੋਂ ਇੱਥੋਂ ਕੇਸ ਸ਼ੁਰੂ ਹੋਇਆ। 2012 'ਚ ਜਿਹੜਾ ਇਹਨਾਂ ਵੱਲੋਂ ਕੇਸ ਪਾਇਆ ਸੀ, ਉਹਨਾਂ 'ਚ ਅਸੀਂ ਬਰੀ ਹੋ ਗਏ ਸੀ ਤੇ ਇਹ ਕੇਸ ਚੱਲਦਾ ਰਿਹਾ। ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਗਏ ਕਿ ਸਾਡਾ ਕੋਈ ਸਮਝੌਤਾ ਹੋ ਗਿਆ ਸੀਗਾ, ਜਿਸ ਤੇ ਅਸੀਂ ਤਾਂ ਕੇਸ ਵਾਪਸ ਲੈ ਲਿਆ ਤੇ ਰਜਿੰਦਰ ਦੀਪਾ ਨੇ ਕੇਸ ਵਾਪਸ ਨਹੀਂ ਲਿਆ, ਜਿਹੜਾ ਕਿ ਬਿਲਕੁਲ ਝੂਠ ਸੀ ਔਰ ਉਸ ਨੂੰ ਹਾਈ ਕੋਰਟ ਨੇ ਮੰਨਿਆ ਨਹੀਂ, ਬਿਲਕੁਲ ਡਿਸਮਿਸ ਕਰਤਾ। ਉਹਦੇ 7-8 ਸਾਲ ਜ਼ਰੂਰ ਲੱਗੇ, ਪਰ ਅੱਜ ਤਕਰੀਬਨ 15 ਸਾਲਾਂ ਬਾਅਦ ਜਿਹੜਾ ਕਿ 2002 ਦੇ ਵਿੱਚ ਚਾਰਜ ਸ਼ੀਟ ਹੋਏ ਸੀ ਅਮਨ ਅਰੋੜਾ ਤੇ ਉਹਨਾਂ ਦੇ 8 ਸਾਥੀ, 2022 ਦੇ ਵਿੱਚ ਚਾਰਜ ਸ਼ੀਟ ਹੋਏ ਸੀਗੇ ਅੰਡਰ ਸੈਕਸ਼ਨ 452, 323, 148, 149। ਉਹਦੇ 'ਚ ਅੱਜ ਮਾਨਯੋਗ ਅਦਾਲਤ ਸੁਨਾਮ ਵਿਖੇ ਜੱਜ ਸਾਹਿਬ ਗੁਰਪਿੰਦਰ ਸਿੰਘ ਜੋਹਲ ਜੀਆਂ ਨੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਹੈ। 452 'ਚ 2 ਸਾਲਾਂ ਦੀ ਔਰ 323 ਦੇ ਵਿੱਚ ਤੇ 1 ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ, ਨਾਲ ਉਹਨਾਂ ਨੂੰ ਫਾਈਨ ਵੀ ਲਾਇਆ। ਘਰੇ ਮੇਰਾ ਖਿਆਲ ਹੈ ਕਿਉਂਕਿ ਇਹ 2007 ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ ਸੀ ਕਾਂਗਰਸ ਦੀ, ਇਹਨੂੰ ਟਿਕਟ ਮਿਲ ਗਈ ਸੀ, ਇਹ ਹਾਰ ਗਿਆ ਸੀ ਇਲੈਕਸ਼ਨ। ਇੱਕ ਸੀਗਾ ਕਿ ਕਿਸੇ ਤਰ੍ਹਾਂ ਦੀਪੇ ਨੂੰ ਡਿਮੋਰਲਾਈਜ਼ ਕਰਕੇ ਇੱਥੋਂ ਭਜਾਇਆ ਜਾਵੇ, ਇੱਕ ਉਸ ਤਰ੍ਹਾਂ ਦਾ ਸ਼ੜਯੰਤਰ ਸੀ। ਉੱਤੇ ਪਹੁੰਚ ਹੋਣੀ ਹੈ ਵੀ ਸਾਡਾ ਕੁਝ ਕੋਈ ਵਿਗਾੜ ਨਹੀਂ ਸਕਦਾ ਪੁਲਿਸ ਜਾਂ ਹੋਰ ਸਾਡੀ ਪਹੁੰਚ ਹੈ, ਇਸ ਕਰਕੇ ਉਸ ਸ਼ਾਇਦ ਪਰਪਸ ਨਾਲ ਇਹਨਾਂ ਨੇ ਉਸ ਮਨਸ਼ਾ ਨਾਲ ਮੇਰੇ ਤੇ ਅਟੈਕ ਕੀਤਾ ਸੀ। ਉਦੋਂ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ 2007 'ਚ, ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਪਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ।
ਅਮਨ ਜੀ।
ਹਾਂ, ਅਮਨ ਅਰੋੜਾ ਉਦੋਂ ਕਾਂਗਰਸ ਸੀ। ਰਾਜਨੀਤੀ ਰੰਜਿਸ਼ ਕਹਿ ਲਓ ਜਾਂ ਆਪਦਾ ਆਪਦਾ ਹੱਕ ਕਹਿ ਲਓ, ਠੀਕ ਹੈ। ਅਮਨ ਅਰੋੜਾ ਨੂੰ ਟਿਕਟ ਮਿਲਦੀ ਰਹੀ, ਪਹਿਲਾਂ ਕਾਂਗਰਸ ਤੋਂ ਮਿਲੀ ਦੋ ਵਾਰੀ, ਦੋਵੇਂ ਵਾਰੀ ਹਾਰ ਗਏ, ਫਿਰ ਆਮ ਆਦਮੀ ਪਾਰਟੀ ਚਲੇ ਗਏ, ਉੱਥੋਂ ਜਿੱਤ ਗਏ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਪਹਿਲਾਂ ਕਾਂਗਰਸ ਪਾਰਟੀ ਤੋਂ, ਹੁਣ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਟਿਕਟ ਦੀ, ਪਰ ਮੈਨੂੰ ਅੱਜ ਤੱਕ ਟਿਕਟ ਨਹੀਂ ਮਿਲੀ। ਸੋ ਰੰਜਿਸ਼ ਨਹੀਂ, ਉਹ ਆਪਣੀ ਹੈ, ਉਹਨਾਂ ਨੇ ਆਪਣਾ ਚਲੋ ਆਪਦਾ ਪੋਲੀਟੀਕਲ ਕੈਰੀਅਰ ਆਪਦਾ ਬਣਾਇਆ, ਮੈਂ ਆਪਣਾ ਲੱਗਿਆ ਹੋਇਆ, ਪਰਮਾਤਮਾ ਕਿਰਪਾ। ਜੋ ਮੈਨੂੰ ਪਤਾ ਲੱਗ ਰਿਹਾ ਹੈ ਕਿ ਐਸ ਪਰ ਸੁਪਰੀਮ ਕੋਰਟ ਦੀ ਜਿਹੜੀ 2013 ਦੀ ਫਾਈਂਡਿੰਗਸ ਹੈ, ਜੋ ਉਹਦੇ ਆਰਡਰ ਹੈ ਕਿ ਕੋਈ ਵੀ ਜਿਹੜਾ ਰਿਪਰੈਜ਼ੈਂਟੇਟਿਵ ਹੈ, ਪਬਲਿਕ ਰਿਪਰੈਜ਼ੈਂਟੇਟਿਵ, ਭਾਵੇਂ ਉਹ ਐਮਪੀ ਹੈ, ਭਾਵੇਂ ਐਮਐਲਏ, ਭਾਵੇਂ ਐਮਐਲਸੀ ਹੈ, ਉਹਨੂੰ ਜੇ 2 ਸਾਲ ਜਾਂ 2 ਸਾਲ ਤੋਂ ਵੱਧ ਕਨਵਿਕਸ਼ਨ ਹੁੰਦੀ ਹੈ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ, ਤੇ ਵਿਦ ਇਮੀਡੀਏਟ ਇਫੈਕਟ ਉਹਦੀ ਉਹ ਅਨਸੀਟਡ ਹੋ ਜਾਂਦਾ, ਉਹਦੀ ਐਮਐਲਏ ਸ਼ਿਪ ਔਰ ਉਹਦੀ ਜੋ ਵੀ ਐਮਐਲਏ ਸ਼ਿਪ ਤੇ ਇਸ ਨਾਲ ਹੀ ਮਿਨਿਸਟਰੀ ਵੀ ਉਹਦੀ ਵੇਕੈਂਟ ਹੋ ਜਾਂਦੀ ਹੈ। ਔਰ ਮੈਂ ਸਮਝਦਾ, ਔਰ ਵੈਸੇ ਵੀ ਇਹ ਨੈਤਿਕਤਾ ਦੇ ਆਧਾਰ ਤੇ ਵੀ ਰਿਜ਼ਾਈਨ ਕਰਨਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਨੈਤਿਕਤਾ ਦੀ ਬੜੀ ਗੱਲ ਕਰਦੀ ਸੀ। ਟਿਕਟਾਂ ਵੇਲੇ ਵੀ ਕਹਿੰਦੇ ਸੀ ਅਸੀਂ 3 ਸੀ ਦੇਖਦੇ ਹਾਂ, ਜਿਹਦੇ 'ਚ ਇੱਕ ਸੀ ਹੁੰਦਾ ਸੀ ਕੋਈ ਕ੍ਰਿਮੀਨਲ ਚਾਰਜਿਸ ਤਾਂ ਨਹੀਂ ਕਿਸੇ ਜਿਹਨੂੰ ਅਸੀਂ ਟਿਕਟ ਦੇ ਰਹੇ ਹਾਂ, ਉਹਦੇ ਤੇ ਕੋਈ ਕਰਪਸ਼ਨ ਦੇ ਚਾਰਜਿਸ ਤਾਂ ਨਹੀਂ, ਕਿਸੇ ਉਹਨਾਂ ਦੇ ਹੋਰ ਕਰੂਅਲਟੀ ਦੇ ਚਾਰਜਿਸ ਤਾਂ ਨਹੀਂ, ਬੜਾ ਖਿਆਲ ਰੱਖਦੇ ਸੀ। ਅੱਜ ਤੱਕ ਕੋਰਟ ਨੇ ਕਨਵਿਕਟ ਕਰਤਾ। ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਾਹਿਬ ਇਮੀਡੀਏਟ, ਵੈਸੇ ਤਾਂ ਕਾਨੂੰਨ ਵੀ ਇਹੀ ਕਹਿੰਦਾ ਕਿ ਇਮੀਡੀਏਟ ਅਨਸੀਟਡ ਹੋਣਾ ਚਾਹੀਦਾ, ਪਰ ਵੈਸੇ ਉਸ ਤੋਂ ਪਹਿਲਾਂ ਇਹ ਅਨਸੀਟ ਹੋਣਗੇ, ਅਨਸੀਟਡ ਹੋਣਗੇ, ਕਿਉਂਕਿ ਜਿਵੇਂ ਪਿਛਲੇ ਰਾਹੁਲ ਗਾਂਧੀ ਜੀ ਦਾ ਵੀ ਆਪਾਂ ਨੂੰ ਯਾਦ ਹੈ, 6 ਮਹੀਨੇ ਸਾਲ ਪਹਿਲਾਂ ਕੇਸ ਹੋਇਆ ਸੀ, 2 ਸਾਲਾਂ ਦੀ ਉਹਨਾਂ ਨੂੰ ਕੈਦ ਸਜ਼ਾ ਸੁਣਾਈ ਸੀ, ਤੇ ਸ਼ਾਮ ਨੂੰ ਹੀ ਹਾਈ ਕੋਰਟ ਦੇ, ਸੌਰੀ, ਆਪਣੇ ਪਾਰਲੀਮੈਂਟ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਅਨਸੀਟ ਡਿਕਲੇਅਰ ਕਰਤਾ ਸੀ। ਮੈਂ ਸਮਝਦਾ ਕਿ ਹੁਣ ਜੋ ਸਪੀਕਰ ਹੈ ਕੁਲਤਾਰ ਸੰਧਵਾਂ ਜੀ, ਉਹ ਸਾਰੇ ਕਾਨੂੰਨ ਨੂੰ ਵੇਖਦੇ ਹੋਏ ਅਨਸੀਟ ਕਰਨਗੇ ਜੀ। ਤਾਂ ਬਿਲਕੁਲ ਅਸੀਂ ਤੇ ਆਪਣੇ ਜਿਹੜੇ ਵਕੀਲ ਹੈ, ਡਿਟੇਲ ਆਰਡਰ ਆ ਜਾਏ ਔਰ ਅਸੀਂ ਅੱਗੇ ਜਾਵਾਂਗੇ, ਅਸੀਂ ਉਸ ਨੂੰ ਪ੍ਰੋਟੈਸਟ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹ ਸਜ਼ਾ ਘੱਟ ਹੋਈ ਹੈ, ਇਹਦੇ 'ਚ ਜੋ ਮੈਕਸੀਮਮ ਸਜ਼ਾ 7 ਸਾਲ ਆ ਉਹ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦਾ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ ਹੈ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਪਬਲਿਕ ਫਿਗਰ ਹੈ। ਇੱਕ ਸੁਸਾਇਟੀ 'ਚ ਪਤਾ ਵੀ ਲੱਗਣਾ ਚਾਹੀਦਾ ਕਿ ਜੇ ਕੋਈ ਆਦਮੀ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦਾ, ਆਪਦੀ ਪਾਵਰ ਔਰ ਆਪਦੇ ਪੈਸੇ ਦੀ ਵਜ੍ਹਾ ਨਾਲ, ਤੇ ਉਸ ਨੂੰ ਵੀ ਕੋਰਟਾਂ ਉਹਦੇ ਵਾਸਤੇ ਵੀ ਸਜ਼ਾ ਬਰਾਬਰ ਦੀ ਹੈ, ਸਜ਼ਾ ਉਹਨਾਂ ਨੂੰ ਵੀ ਮਿਲਦੀ ਹੈ। ਤੋ ਇਸ ਵਾਸਤੇ ਜਿਹੜੇ ਖਾਸ ਕਰਕੇ ਪਬਲਿਕ ਫਿਗਰ ਹੈ, ਅਸੀਂ ਤਾਂ ਲੋਕਾਂ ਨੂੰ ਰਸਤਾ ਵਹਾਣਾ ਤੇ ਅਸੀਂ ਇਹਨੂੰ ਜੇ ਕੋਰਟ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਊਗੀ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਕਿ ਯੈਸ, ਇੱਥੇ ਦੇਰ ਹੋ ਸਕਦੀ ਹੈ, ਅੰਧੇਰ ਨਹੀਂ।